ਮਿੰਟੂ ਜੀ, ਕਾਂਗਰਸ ਵੀ ਚੁੱਪ ਨਹੀਂ ਬਹਿੰਦੀ, ਕਾਂਗਰਸ ਦੇ ਵਿੱਚ ਵੀ ਕੁਛ ਨਾ ਕੁਛ ਚੱਲਦਾ ਰਹਿੰਦਾ ਹੈ। ਖਾਸ ਕਰਕੇ Tarn Taran ਵਾਲੀ ਜਿਹੜੀ ਚੋਣ ਸੀ, ਉਹ ਤੋਂ ਬਾਅਦ ਲੱਗਦਾ ਸੀਗਾ ਕਿ ਕਾਂਗਰਸ ਸ਼ਾਇਦ ਕਿਤੇ ਪੈਰ ਲਾ ਜੇ, ਪਰ ਉਹ ਤੋਂ ਬਾਅਦ ਉਹਨਾਂ ਦਾ ਰੌਲਾ ਰੱਪਾ ਜਿਹਾ ਜ਼ਿਆਦਾ ਵੱਧ ਗਿਆ, ਆਪਸੀ ਜਿਹੜਾ ਕਲੇਸ਼ ਸੀ ਉਹ ਵੱਧ ਗਿਆ। ਅਤੇ ਖਾਸ ਕਰਕੇ ਇੱਕ ਗੱਲ ਉਦੋਂ ਵੀ ਲੋਕ ਸਵਾਲ ਪੁੱਛਦੇ ਹੁੰਦੇ ਸੀ Tarn Taran ਚੋਣਾਂ ਦੇ ਦੌਰਾਨ ਵੀ, ਫਿਰ ਨਤੀਜਿਆਂ ਵੇਲੇ ਵੀ, ਬਾਅਦ ਦੇ ਵਿੱਚ ਵੀ, ਉਹ ਗੱਲ ਅਜੇ ਤੱਕ ਵੀ ਚੱਲਦੀ ਹੈ ਕਿ ਵੜਿੰਗ ਸਾਹਿਬ ਪ੍ਰਧਾਨ ਬਣੇ ਰਹਿਣਗੇ ਕਿ ਪ੍ਰਧਾਨਗੀ ਚਲੀ ਜਾਊਗੀ। ਅਤੇ ਨਾਲ ਹੀ ਦੂਜਾ ਸਵਾਲ ਵੀ ਆ ਜਾਂਦਾ ਵੀ ਜੇ ਵੜਿੰਗ ਸਾਹਿਬ ਨਹੀਂ ਤੇ ਫਿਰ ਹੋਰ ਕੌਣ ਹੋਏਗਾ? ਤੇ ਚੰਨੀ ਸਾਹਿਬ ਜਿਹੜੇ ਆ ਉਹ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਕਹਿ ਲਓ ਕਿ ਖਬਰਾਂ ਦੇ ਵਿੱਚ ਨੇ, ਲੋਕਾਂ ਦੇ ਹਰਮਨ ਪਿਆਰੇ ਵੀ ਨੇ। ਇਹ ਸਾਰੇ ਮਾਮਲੇ 'ਚੋਂ ਪਹਿਲਾਂ ਤਾਂ ਪਹਿਲਾ ਹੀ ਸਵਾਲ ਹੈ ਕਿ ਵੜਿੰਗ ਸਾਹਿਬ ਆਪਦੀ ਕੁਰਸੀ ਬਚਾ ਸਕਣਗੇ ਕਿ ਨਹੀਂ, ਜਿਵੇਂ ਮੀਡੀਆ ਪੁੱਛ ਰਿਹਾ।
ਦੇਖੋ, ਰਾਜਾ ਵੜਿੰਗ ਨੇ ਸਪਸ਼ਟ ਕਹਿ ਰੱਖਿਆ ਕਿ ਬਈ ਪ੍ਰਧਾਨ ਕੌਣ ਹੋਊ ਤੈਅ ਕਰਨਾ ਪਾਰਟੀ ਨੇ, ਰਾਜਾ ਵੜਿੰਗ ਕਾਂਗਰਸ 'ਚ ਹੀ ਹੋਊ, ਇਹ ਮੈਂ ਦੱਸ ਦਿੰਦਾ।
ਹੂੰ ਜੀ। ਹੂੰ
ਮਤਲਬ ਕਿ ਰਾਜਾ ਵੜਿੰਗ ਇਸ ਚੀਜ਼ ਵਾਸਤੇ ਤੇ ਤਿਆਰ ਹੈ।
ਹੂੰ
ਰਾਜਾ ਵੜਿੰਗ ਜਦੋਂ ਕਾਂਗਰਸ ਹਾਰੀ, ਬੁਰੀ ਤਰ੍ਹਾਂ ਹਾਰੀ, ਸਰਕਾਰ ਹੁੰਦਿਆਂ ਵੀਹ ਦੇ ਆਸ-ਪਾਸ ਡਿੱਗ ਪਏ, ਉਸ ਤੋਂ ਬਾਅਦ ਯਾਦ ਕਰੋ ਕਾਂਗਰਸ ਦੇ ਵਿੱਚ ਕੀ ਹਾਲ ਸੀ।
ਜੀ, ਹੂੰ
ਵੱਡੇ ਵੱਡੇ ਜਿਹੜੇ ਮਤਲਬ ਕਿ ਧੁਰੰਧਰ ਜਿਨ੍ਹਾਂ ਨੂੰ ਕਹਿੰਦੇ ਆਪਾਂ, ਸਰ ਪਾਰਟੀ ਛੱਡ ਕੇ ਨਿਕਲ ਗਏ, ਪਾਰਟੀ ਛੱਡ ਕੇ ਨੱਸ ਗਏ, ਕੋਈ ਭਾਜਪਾ ਚ, ਕੋਈ ਕਿੱਧਰ, ਕੋਈ ਕਿੱਧਰ, ਬੜੇ ਬੜੇ ਜਿਹੜੇ ਇਹਨਾਂ ਦੇ ਥੰਮ ਕਹਿ ਸਕਦੇ।
ਹੂੰ ਹੂੰ ਜੀ, ਹੂੰ
ਤਾਂ ਉਸ ਵਕਤ ਰਾਜਾ ਵੜਿੰਗ ਪ੍ਰਧਾਨ ਬਣਦਾ।
ਹੂੰ
ਰਾਜਾ ਵੜਿੰਗ ਚਲੋ ਜਿੱਦਾਂ ਦੀ ਕਾਰਕਰਦਗੀ ਹੈ, ਹਰੇਕ ਦੇ ਐਨਕ ਦਾ ਆਪੋ ਆਪਣਾ ਢੰਗ ਹੁੰਦਾ ਵੇਖਣ ਦਾ, ਠੀਕ ਹੈ ਨਾ ਜੀ, ਰਾਜਨੀਤਿਕ ਚਸ਼ਮੇ ਤੋਂ ਆਪਾਂ ਜੇ ਦੇਖਦੇ ਹਾਂ ਤਾਂ ਰਾਜਾ ਵੜਿੰਗ ਨੇ ਜਿੰਨਾ ਉਹ ਕਰ ਸਕਦਾ ਸੀ ਉਹਨੇ ਕੀਤਾ।
ਹੂੰ ਹੂੰ
ਚਾਰ ਸਾਲ ਪ੍ਰਧਾਨ ਰਹਿ ਗਿਆ ਰਾਜਾ ਵੜਿੰਗ।
ਹੂੰ
ਹੁਣ ਸਦਾ ਲਈ ਕੋਈ ਕੋਈ ਬੈਨਾਮਾ ਤਾਂ ਹੁੰਦਾ ਨਹੀਂਗਾ, ਕੋਈ ਵੀ ਅਹੁਦਾ ਹੈ।
ਬਿਲਕੁਲ, ਹੂੰ
ਤਾਂ ਰਾਜਾ ਵੜਿੰਗ ਦੇਖੋ ਕੰਟਰੋਵਰਸ਼ੀਅਲ ਹੋਏ, ਇਹਦੇ 'ਚ ਕੋਈ ਸ਼ੱਕ ਨਹੀਂ। ਹੁਣ ਐਸਸੀ ਵੋਟ ਜਿਹੜੀ ਆ ਪੰਜਾਬ ਦੇ ਵਿੱਚ ਬਹੁਤ ਵੱਡਾ ਫੈਕਟਰ ਹੈ।
ਹੂੰ
ਹੁਣ ਹੋ ਸਕਦਾ ਕਿ ਉਸ ਨਾਰਾਜ਼ਗੀ ਨੂੰ, ਕਿਉਂਕਿ ਦੇਖੋ ਜੇ ਮੰਨ ਲਓ ਰਾਜਾ ਵੜਿੰਗ ਵਾਲਾ ਮਸਲਾ ਹੈ ਨਾ ਜਿਹੜਾ, ਉਹਦੇ 'ਚ ਕੀ ਹੈ ਕਿ ਜੇ ਕਿਸੇ ਹਲਕੇ 'ਚ ਹਜ਼ਾਰ ਦੋ ਹਜ਼ਾਰ ਵੋਟ ਦਾ ਵੀ ਐਵਰੇਜ ਨੁਕਸਾਨ ਲਾਇਆ ਜਾਵੇ ਤਾਂ ਅਗਾਂਹ ਜਾ ਕੇ ਸਥਿਤੀ ਜਿਹੜੀ ਹੈ ਵਿਗੜ ਸਕਦੀ ਹੈ,
ਹੂੰ ਜੀ,
ਠੀਕ ਹੈ ਨਾ, ਕਈ ਸੀਟਾਂ ਤੇ ਪ੍ਰਭਾਵ ਪੈ ਜਾਂਦੇ ਆ ਇੰਨੀ ਕੁ ਵੋਟ ਤੇ।
ਪੈਂਦਾ ਬਿਲਕੁਲ। ਹੂੰ
ਤਾਂ ਮਤਲਬ ਕਿ ਉਹਨਾਂ ਦੇ ਕੋਲ ਇਸ ਚੀਜ਼ ਨੂੰ ਹੋ ਸਕਦਾ ਕਿ ਸੁਧਾਰ ਵਾਸਤੇ ਚੰਨੀ ਦਾ ਜਿਹੜਾ ਬਦਲ ਆ ਉਹ ਅਜ਼ਮਾਇਆ ਜਾ ਸਕਦਾ ਕਿ ਚੰਨੀ ਦੀ ਗੱਲ ਵੀ ਚੱਲਦੀ ਹੈ ਨਾ, ਤੁਸੀਂ ਆਮ ਬੋਲਚਾਲ 'ਚ ਦੇਖ ਲਓ, ਜਦੋਂ ਕਾਂਗਰਸ ਦੀ ਗੱਲ ਚੱਲੇਗੀ ਚੰਨੀ ਦਾ ਜ਼ਿਕਰ ਆਉਂਦਾ ਕਿ ਯਾਰ ਚਰਨਜੀਤ ਚੰਨੀ ਬਣ ਜਾਣ ਤੇ ਇਦਾਂ ਹੋ ਜਾਏਗਾ, ਉਦਾਂ ਹੋ ਜਾਏਗਾ, ਜੋ ਪਬਲਿਕ ਡੋਮੇਨ 'ਚ ਗੱਲਾਂ ਚੱਲਦੀਆਂ ਨੇ ਸਭ, ਠੀਕ ਹੈ ਨਾ ਜੀ, ਉਹ ਚੱਲਦੀਆਂ।
ਹੂੰ ਜਾ ਸਕਦਾ ਹੈ ਜੀ। ਹੂੰ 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 ਜੀ ਹੂੰ ਹੂੰ
ਤਾਂ ਹੁਣ ਬੀਤੇ ਦਿਨੀ ਜੇ ਤੁਸੀਂ ਦੇਖੋਗੇ ਚੰਨੀ ਸਾਹਿਬ ਦੇ ਘਰ ਦੇ ਵਿੱਚ ਅਖੰਡ ਪਾਠ ਰਖਾਇਆ ਗਿਆ ਸੀਗਾ, ਭੋਗ ਦੇ ਮੌਕੇ ਤੇ ਉਹਨਾਂ ਨੇ ਇਨਵੀਟੇਸ਼ਨ ਦਿੱਤੇ, ਉੱਥੇ ਤੁਸੀਂ ਦੇਖੋਗੇ ਰਾਜਾ ਵੜਿੰਗ, ਰਾਣਾ ਗੁਰਜੀਤ, ਅੱਛਾ ਉਹ ਤੋਂ ਪਹਿਲਾਂ ਜਿਹੜਾ ਕਿਸ਼ੋਰੀ ਜੀ ਦੀ ਲੜਕੀ ਦਾ ਵਿਆਹ ਸੀ, ਉੱਥੇ ਮਾਹੌਲ ਬਿਲਕੁਲ ਜੁਦਾ ਸੀ, ਗਰੁੱਪਿਜ਼ਮ ਜਾਂ ਧੜੇਬੰਦੀ ਉਹ ਸਾਫ਼ ਝਲਕ ਰਹੀ ਸੀ।
ਹੂੰ ਬੇਟੀ ਦੀ, ਹਾਂਜੀ। ਹੂੰ। ਜੀ।
ਇੱਥੇ ਆ ਕੇ ਬਿਲਕੁਲ ਤਸਵੀਰ ਜਿਹੜੀ ਸੀਗੀ ਨਾ ਬਦਲੀ ਸੀ, ਸਾਰੇ ਪਿਆਰ ਦੇ ਨਾਲ, ਸਾਰੇ ਮਤਲਬ ਕਿ ਰਸੂਖ ਦਿਖਾ ਰਹੇ ਸਨ ਆਪਸ ਦੇ ਵਿੱਚ, ਇਤਫਾਕ ਦਿਖਾ ਰਹੇ ਸਨ, ਇੱਥੋਂ ਤੱਕ ਕਿ ਰਾਜਾ ਵੜਿੰਗ ਤੇ ਚੰਨੀ ਸਾਹਿਬ ਬਹੁਤ ਘੁੱਟ ਕੇ ਜੱਫੀ ਪਾ ਰਹੇ ਸਨ, ਠੀਕ ਹੈ ਨਾ ਜੀ।
ਹੂੰ। ਹੂੰ। ਜੀ। ਹੂੰ।
ਸੋ ਇਸ ਗੱਲ ਦਾ ਹੁਣ ਦੇਖੋ ਇਲੈਕਸ਼ਨ ਆ ਗਿਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਤੁਹਾਡੇ ਪ੍ਰਸ਼ਨ ਤੇ ਆ ਜਾਂਦਾ ਮੈਂ ਫਿਰ ਮੂਲ ਪ੍ਰਸ਼ਨ ਤੇ ਆ ਜਾਂਦਾ ਕਿ ਚੱਲਦੀ ਚੋਣ ਦੇ ਵਿੱਚ ਤੇ ਕੋਈ ਵੱਡਾ ਫੈਸਲਾ ਲਿਆ ਨਹੀਂ ਜਾ ਸਕਦਾ, ਠੀਕ ਹੈ ਜੀ।
ਹੂੰ। ਜੀ।
ਉਧਰੋਂ ਆ ਗਏ ਸਰਦ ਰੁੱਤ ਦਾ ਸੈਸ਼ਨ
ਹੂੰ।
ਤੇ ਰਾਹੁਲ ਗਾਂਧੀ ਅਤੇ ਬੀਬੀ ਸੋਨੀਆ ਤੇ ਤਾਂ ਪਰਚਾ ਕਰਤਾ ਇਹਨਾਂ ਨੇ ਕੁਝ ਘੰਟੇ ਪਹਿਲਾਂ, ਈਡੀ ਨੇ ਜਿਹੜੀ ਆਰਥਿਕ ਅਪਰਾਧ ਸ਼ਾਖਾ ਹੁੰਦੀ ਆ ਉਹਦੇ ਤੋਂ ਪਰਚਾ ਕਰਵਾਤਾ।
ਹੂੰ। ਜੀ।
ਉਹਨਾਂ ਦਾ ਤਾਂ ਹੁਣ ਦਸ ਪੰਦਰਾਂ ਦਿਨ ਦਾ ਜਿਹੜਾ ਸੈਸ਼ਨ ਆ ਉਧਰ ਰੁਝੇਵਾਂ ਰਹੇਗਾ।
ਹੂੰ।
ਫਿਰ ਐਸ I R ਦੇ ਮਾਮਲੇ ਤੇ ਤੁਹਾਨੂੰ ਪਤਾ ਬੜਾ ਗਹਿ ਗੱਚ ਕੰਮ ਚੱਲਣ ਡਿਆ, ਵੋਟ ਚੋਰੀ, ਕਾਂਗਰਸ ਆਪਦਾ ਮੰਥਨ ਵੀ ਕਰ ਰਹੀ ਹੈ, ਹਾਈ ਕਮਾਨ ਵੀ ਸਾਡਾ ਬਣੇਗਾ ਕੀ,
ਜੀ ਜੀ। ਹੂੰ।
ਇਹ ਤੇ ਬਹੁਤ ਮੁਸ਼ਕਲ ਆ। ਤਾਂ ਕਹਿਣ ਦਾ ਭਾਵ ਆ ਕਿ ਹਾਲੇ ਤੇ ਕੋਈ ਫੈਸਲਾ ਮੈਨੂੰ ਨਹੀਂ ਲੱਗਦਾ ਕਿ ਕੁਝ ਦਿਨਾਂ ਚ ਆ ਜਾਏਗਾ ਜੇ ਸਾਰੇ ਆਪਾਂ ਘਟਨਾਕ੍ਰਮ ਨੂੰ ਦੇਖੀਏ।
ਹੂੰ।
ਹਾਂ, ਜਨਵਰੀ ਫਰਵਰੀ ਚ ਹੋ ਸਕਦਾ, ਕਿਉਂਕਿ ਫਿਰ ਪੰਜਾਬ ਦਾ ਜਿਹੜਾ ਇਲੈਕਸ਼ਨ ਮੋਡ ਆ ਉਹ ਔਨ ਹੋ ਜਾਏਗਾ, ਠੀਕ ਹੈ ਜੀ। ਫਿਰ ਇਹਨਾਂ ਨੂੰ ਫੈਸਲੇ ਤੁਰੰਤ ਲੈਣੇ ਪੈਣਗੇ, ਪੰਜਾਬ ਦੇ ਲਿਹਾਜ਼ ਨਾਲ ਜ਼ਿੰਮੇਵਾਰੀਆਂ ਸੰਗਠਨਾਤਮਕ ਤੌਰ ਤੇ ਦੇਖਣੀਆਂ ਪੈਣਗੀਆਂ ਵੀ ਕਿਹਨੂੰ ਸੌਂਪਿਆ ਜਾ ਸਕਦਾ, ਫਿਰ ਉਹਨੇ ਉਸ ਹਿਸਾਬ ਨਾਲ ਆਪਦੀ ਟੀਮ ਬਣਾਉਣੀ ਹੈ, ਸਾਰਾ ਕੁਝ ਕਰਨਾ ਹੈ।
ਹੂੰ। ਲੈਣੇ ਪੈਣਗੇ, ਬਿਲਕੁਲ। ਹੂੰ।
ਤਾਂ ਇੱਕ ਮੌਕਾ ਇਦਾਂ ਦਾ ਆਉਂਦਾ ਫਿਰ ਕਿ ਪਾਰਟੀ ਵਾਸਤੇ ਇਹ ਹੁੰਦਾ ਕਿ ਯਾਰ ਜੇ ਆਪਾਂ ਬਿਖਰੇ ਰਹੇ ਤੇ ਬਈ ਪੱਲੇ ਕੁਝ ਨਹੀਂ ਪੈਣਾ, ਤੇ ਆਪੋ ਆਪਣੇ ਹਿਸਾਬ ਨਾਲ ਠੀਕ ਆ, ਹਾਈ ਕਮਾਂਡ ਚਲੋ ਧੜੇ ਵੀ ਰਹਿੰਦੇ ਆ ਕਾਂਗਰਸ ਦੇ ਵਿੱਚ ਕਿ ਆਪੋ ਆਪਣੇ ਹਿਸਾਬ ਨਾਲ ਚੱਲੀ ਚਲੋ, ਇੱਕ ਵਾਰੀ ਜਿੱਤੀਏ ਤੇ ਸਹੀ, ਤਾਂ ਉਹਦੇ 'ਚ ਸਹਿਮਤੀ ਵੀ ਬਣ ਜਾਂਦੀ ਹੁੰਦੀ ਗਾਂਹ ਜਾ ਕੇ, ਕਿਉਂਕਿ ਕੋਟਾ ਹੁੰਦਾ ਫਲਾਣੇ ਨੂੰ ਇੰਨੀਆਂ ਟਿਕਟਾਂ ਆ ਜਾਣੀਆਂ, ਹਾਂ ਜੇ ਜਿੱਤ ਜਾਣਗੇ, ਰਾਜਾ ਵੜਿੰਗ ਜਿੱਤ ਗਿਆ ਤਾਂ ਮੰਤਰੀ ਤਾਂ ਘੱਟੋ ਘੱਟ ਅਗਲਾ ਸੁਪਨਾ ਦੇਖਦਾ ਹੀ ਹੈ ਨਾ ਕਿ ਮੰਤਰੀ ਤਾਂ ਪਿਛਲੀ ਵਾਰੀ ਵੀ ਸੀ, ਘੱਟੋ ਘੱਟ ਮੰਤਰੀ ਤੇ ਬਣੀ ਹੈ, ਪਰ ਜੇ ਜਿੱਤਾਂਗੇ ਨਹੀਂ ਤਾਂ ਬਣਾਂਗੇ ਕੀ।
ਹੂੰ, ਫਿਰ ਸਾਰਿਆਂ ਦੇ ਪੱਲੇ ਕੁਛ ਨਹੀਂ ਪੈਣਾ। ਹੂੰ। ਜੀ। ਹੂੰ। ਬਿਲਕੁਲ। ਹੂੰ। ਜੀ। ਬਿਲਕੁਲ।
ਸੋ ਇਸ ਵਾਸਤੇ ਚੰਨੀ ਸਾਹਿਬ ਦੀਆਂ ਜਿਹੜੀਆਂ ਰਾਜਨੀਤਿਕ ਸਫਾਂ ਨੇ ਉਹਨਾਂ ਦੇ ਵਿੱਚ ਰੌਣਕ ਤੇ ਦਿਖਾਈ ਦੇ ਰਹੀ ਆ।
ਹੂੰ।
ਤੇ ਜਿਵੇਂ ਆਪਾਂ ਗੱਲ ਕਰਕੇ ਹੀ ਹਟੇ ਆ ਕਿ ਬਈ ਅੰਤਮ ਫੈਸਲਾ ਤੇ ਇਹਨਾਂ ਦੀ ਹਾਈ ਕਮਾਂਡ ਦਾ ਹੀ ਆ ਨਾ, ਉਹ ਕੀ ਕਰਦੀ ਆ।
ਜੀ।
ਪਰ ਜੇ ਕਾਂਗਰਸ ਦੇ ਫੈਸਲੇ ਜਿਹੜੇ ਆ ਨਾ ਉਹ ਸਹੀ ਨਾ ਗਏ ਤਾਂ ਕਾਂਗਰਸ ਇੱਥੇ ਉਹੀ ਹਸ਼ਰ ਦੇਖੇਗੀ ਜੋ ਇਹਨਾਂ ਨੇ ਹਰਿਆਣੇ 'ਚ ਵੇਖਿਆ, ਜੋ ਰਾਜਸਥਾਨ 'ਚ ਦੇਖਿਆ, ਠੀਕ ਹੈ ਜੀ, ਕੁਛ ਹੱਦ ਤੱਕ ਮੱਧ ਪ੍ਰਦੇਸ਼ 'ਚ ਦੇਖਿਆ।
ਹੂੰ। ਜੀ।
ਇਹ ਇਹੀ ਅਸ਼ਰ ਹੋਏਗਾ ਜੇ ਨਾ ਮਤਲਬ ਕਿ ਕਾਂਗਰਸ ਨੇ ਵਧੀਆ ਫੈਸਲੇ ਲਏ। ਵਧੀਆ ਫੈਸਲੇ ਤੋਂ ਭਾਵ ਕਿ ਹਰੇਕ ਲੀਡਰ ਦੀ ਅਹਿਮੀਅਤ ਦੀ ਲੋੜ ਆ, ਜਿਹੜੀ ਅਹਿਮੀਅਤ ਹੈ ਉਹਦੀ ਲੋੜ ਆ ਕਿ ਉਸ ਨੂੰ ਵਰਤਿਆ ਜਾਵੇ, ਚਾਹੇ ਨਵਜੋਤ ਸਿੰਘ ਸਿੱਧੂ ਕਿਉਂ ਨਾ ਹੋਣ, ਸਿੱਧੂ ਫੈਮਿਲੀ ਦੀ ਆਪਦੀ ਅਹਿਮੀਅਤ ਹੈ, ਠੀਕ ਹੈ ਨਾ ਜੀ, ਕਰਾਊਡ ਪੁਲਰ ਨੇ ਹਰੇਕ ਦਾ ਹੁੰਦਾ ਜੀ।
ਜੀ। ਬਿਲਕੁਲ। ਹੂੰ। ਨਿੱਜੀ ਜਿਵੇਂ ਤੁਸੀਂ ਕਹਿੰਦੇ ਪ੍ਰਭਾਵ ਤਾਂ ਹਰੇਕ ਦਾ ਵੱਖਰਾ ਵੱਖਰਾ ਹੈ ਹੀ ਹੈ।
ਤਾਂ ਉਹ ਇੱਕ ਮਤਲਬ ਕਿ ਟੀਮ ਦੇ ਵਿੱਚ ਜੇ ਇਹਨਾਂ ਨੇ ਨਾ ਇਹਨੂੰ ਬਦਲਿਆ ਸਾਰੇ ਢਾਂਚੇ ਨੂੰ ਤਾਂ ਕਾਂਗਰਸ ਦਾ ਨੁਕਸਾਨ ਹੋਏਗਾ।
ਹੂੰ।
ਔਰ ਉਹਦਾ ਫਾਇਦਾ ਡੈਫੀਨਿਟਲੀ ਕਹਿ ਲਓ ਆਮ ਆਦਮੀ ਪਾਰਟੀ ਨੂੰ ਬਹੁਤ ਹੱਦ ਤੱਕ ਹੋਏਗਾ, ਕਿਉਂਕਿ ਮਾਮਲਾ ਜਿਹੜਾ ਹੈ ਨਾ, ਉਹ ਜੇ ਤੁਸੀਂ ਦੇਖੋਗੇ ਤਾਂ ਕਾਂਗਰਸ ਦਾ ਅੰਦਰੂਨੀ ਹਮੇਸ਼ਾ ਰਹਿੰਦਾ ਹੀ ਆ, ਕਿਸੇ ਵੀ ਸਟੇਟ 'ਚ ਚੱਕ ਕੇ ਦੇਖ ਲਓ ਤਾਂ ਕਈ ਥਾਵਾਂ ਤੇ ਉਹ ਬਹੁਤ ਭਾਰੂ ਹੋ ਜਾਂਦਾ ਫਿਰ ਇਹਨਾਂ ਤੇ।
ਜੀ। ਹੂੰ ਹੂੰ ਜੀ। ਹੂੰ ਬਿਲਕੁਲ, ਇੱਕ ਪਰਸੈਪਸ਼ਨ ਵਾਲੀ ਗੱਲ ਹੀ ਹੈ ਮਿੰਟੂ ਜੀ। ਕਾਫੀ ਦੋਸਤ ਇੱਥੇ ਸੁਖਪਾਲ ਖਹਿਰਾ ਸਾਹਿਬ ਉਹਨਾਂ ਦਾ ਨਾਮ ਲੈ ਰਹੇ ਹੈ, ਕੁਝ ਕਹਿ ਰਹੇ ਆ ਕਿ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ, ਕੁਝ ਕਹਿ ਰਹੇ ਨੇ ਕਿ ਉਹ
ਨਹੀਂ, ਦੇਖੋ, ਸੁਖਪਾਲ ਖਹਿਰਾ ਨੂੰ ਸਟੇਟ ਪੱਧਰੀ ਜ਼ਿੰਮੇਵਾਰੀ ਤਾਂ ਬਹੁਤ ਮੇਰੇ ਖਿਆਲ ਦੇ ਨਾਲ ਹਾਲੇ ਗਾਂਹ ਦੀ ਗੱਲ ਆ, ਸਟੇਟ ਪੱਧਰ ਦੀ ਜ਼ਿੰਮੇਵਾਰੀ ਨਹੀਂ।
ਹੂੰ
ਚੰਨੀ ਸਾਹਿਬ ਦੇ ਨਾਲ ਇੱਕ ਫਾਇਦਾ ਕਾਂਗਰਸ ਨੂੰ ਮਿਲਦਾ ਨਾ ਕਿ ਉਹ ਪੂਰੇ ਮੁਲਕ ਦੇ ਵਿੱਚ ਉਸ ਚੀਜ਼ ਨੂੰ, ਜਿਵੇਂ ਉਹਨਾਂ ਨੇ ਐਸਸੀ ਮੁੱਖ ਮੰਤਰੀ ਉਸ ਟਾਈਮ ਬਣਾਇਆ ਸੀਗਾ, ਤਾਂ ਉਸ ਨੂੰ ਐਂਡੋਰਸ ਕਰਦੇ ਨੇ ਉਹ, ਠੀਕ ਹੈ ਨਾ ਜੀ, ਕਿਉਂਕਿ ਕਾਂਗਰਸ ਕੌਮੀ ਪਾਰਟੀ ਹੈ ਨਾ, ਖੇਤਰੀ ਨਹੀਂ ਹੈ।
ਜੀ ਜੀ ਬਿਲਕੁਲ। ਹੂੰ ਹੂੰ
ਸੋ ਇਸ ਵਾਸਤੇ ਚੰਨੀ ਸਾਹਿਬ ਨੂੰ ਐਡਵਾਂਟੇਜ ਮਿਲਦਾ ਇਸ ਚੀਜ਼ ਦਾ ਕਿ ਉਹ ਐਸਸੀ ਭਾਈਚਾਰੇ ਤੋਂ ਆਉਂਦੇ ਨੇ।
ਜੀ। ਪਹਿਲਾਂ ਵੀ ਉਹਨਾਂ ਨੇ ਇਸੇ ਕਰਕੇ ਹੀ ਉਦੋਂ ਮਿਲਿਆ ਜਦੋਂ ਮੁੱਖ ਮੰਤਰੀ ਬਣੇ।
ਹਾਂ ਹਾਂ ਜੀ ਬਿਲਕੁਲ, ਕਿਉਂਕਿ ਉਦੋਂ ਜੱਟ ਜੱਟ ਆਪਸ 'ਚ ਝਗੜ ਪਏ, ਠੀਕ ਹੈ ਜੀ, ਆਪਸ 'ਚ ਜਦੋਂ ਲੜ ਪਏ ਉਹਨਾਂ ਨੇ ਕਿਹਾ ਚੰਨੀ ਸਾਹਿਬ ਬਣਾ ਦਿੰਦੇ।
ਜੀ।
ਹੁਣ ਸਿੱਧਾ ਖੁੱਲ੍ਹਾ ਵਿਰੋਧ ਕੌਣ ਕਰਦਾ, ਕਿਉਂਕਿ ਗਾਂਹ ਫਿਰ ਐਸੀ ਵੋਟ ਨਹੀਂ ਲੈਣੀ।
ਹੂੰ ਜੀ ਹਾਂ ਬਿਲਕੁਲ। ਹੂੰ
ਸੋ ਇਸ ਵਾਸਤੇ ਮਤਲਬ ਕਿ ਇਹ ਚੀਜ਼ਾਂ ਹੁੰਦੀਆਂ ਨੇ ਰਾਜਨੀਤੀ 'ਚ।
ਜੀ ਜੀ ਜੀ। ਖੈਰ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਧੰਨਵਾਦ ਤੁਹਾਡਾ ਸਾਰਿਆਂ ਦਾ ਨਾਲ ਜੁੜੇ ਰਹਿਣ ਵਾਸਤੇ। ਤੇ ਇੱਕ ਜਸਪ੍ਰੀਤ ਬਰਾੜ ਜੀ, ਇਹ ਗੱਲ ਆਪਾਂ ਕੱਲ੍ਹ ਵਾਸਤੇ ਸਾਂਭ ਲੈਂਦੇ ਹਾਂ, ਤੁਹਾਡੀ ਅਰਥਕੁਏਕ ਤੇ ਨਵਾਂ ਨਕਸ਼ਾ ਆਇਆ ਹੈ ਕਹਿੰਦੇ, ਉਹਦੇ ਬਾਰੇ ਦੱਸਿਓ ਜ਼ਰੂਰ।
ਨਹੀਂ, ਸਾਨੂੰ ਨਹੀਂ ਪਤਾ ਜੀ ਇਸ ਨਕਸ਼ੇ ਬਾਰੇ ਕਿ ਅਰਥਕੁਏਕ ਦਾ ਕੋਈ ਨਕਸ਼ਾ, ਮਤਲਬ ਕਿ ਅਰਥਕੁਏਕ ਭੁਚਾਲ ਇਹਦਾ ਨਕਸ਼ਾ।
ਤੇ ਇਹਦੇ ਤੇ ਅਸੀਂ ਕਾ ਹੂੰ ਭੁਚਾਲ ਦੀ ਗੱਲ ਕਰ ਰਹੇ, ਪਰ ਉਹਦੇ ਕੋਈ ਹੋ ਸਕਦਾ ਕੋਈ ਨਵੀਂ ਗੱਲ।
ਉਹ ਦੇਖੋ ਸਰ, ਉਹ ਪਤਾ ਕੀ ਹੁੰਦਾ ਹੈ, ਭੁਚਾਲ ਨੂੰ ਵੈਸੇ ਜੇ ਤੁਸੀਂ ਦੇਖੋਗੇ ਇਹਦਾ ਕੋਈ ਫੋਰਕਾਸਟ ਨਹੀਂ ਹੁੰਦਾ, ਠੀਕ ਹੈ ਜੀ, ਕਿਉਂਕਿ ਇਹ ਪਲੇਟਾਂ ਦਾ ਹਿਸਾਬ ਕਿਤਾਬ ਹੈ, ਧਰਤੀ ਹੇਠਲੀਆਂ ਪਲੇਟਾਂ ਦਾ ਹੁੰਦਾ, ਜਿਹਨੂੰ ਆਪਾਂ ਛੋਟੇ ਹੁੰਦੇ ਇਹ ਹੀ ਮੰਨੀ ਗਿਆ ਕਿ ਕੋਈ ਬੈਲ ਖਲੋਤਾ ਜੀ ਥੱਲੇ, ਉਹਨੇ ਸਿੰਗਾਂ ਤੇ ਧਰਤੀ ਚੁੱਕੀ ਆ, ਠੀਕ ਹੈ ਜੀ।
ਹੂੰ ਹਾਂਜੀ, ਬਹਾਦਰ ਸਿੰਘਾਂ ਦੇ, ਹਾਂਜੀ।
ਵਿਗਿਆਨਕ ਢੰਗ ਨਾਲ ਦੇਖੋਗੇ ਤੇ ਪਲੇਟਾਂ ਹੁੰਦੀਆਂ ਧਰਤੀ ਹੇਠਲੀਆਂ।
ਹੂੰ
ਹੁਣ ਉਹਦੇ 'ਚ ਕੀ ਹੈ ਕਿ ਖਾਸ ਇਲਾਕੇ ਨੂੰ ਚਿੰਨ ਚਿੰਨਾਤਮਕ ਤੌਰ ਤੇ ਜ਼ਰੂਰ ਦਰਸਾਇਆ ਜਾਂਦਾ ਕਿ ਇੱਥੇ ਜ਼ਿਆਦਾ ਖਤਰਾ ਹੈ, ਪਰ ਇਹਦਾ ਇਹ ਨਾ ਮੰਨ ਕੇ ਚੱਲਿਓ ਕਿ ਨਕਸ਼ੇ ਦੇ ਮੁਤਾਬਕ ਹੀ ਭੁਚਾਲ ਆਉਣਾ ਹੈ।
ਜੀ। ਹੂੰ ਬਿਲਕੁਲ।
ਭੁਚਾਲ ਇਦਾਂ ਦੀ ਚੀਜ਼ ਹੈ ਕਿ ਇਸ ਨੂੰ ਅਗਾਊ ਮਤਲਬ ਕਿ ਠੀਕ ਹੈ ਅੰਦਾਜ਼ਾ ਕੋਈ ਹੋ ਸਕਦਾ, ਪਰ ਠੋਸ ਨਹੀਂ ਹੁੰਦਾ। ਜਿਵੇਂ ਆਪਾਂ ਮੀਂਹ ਬਾਰੇ ਅੱਜ ਕੱਲ੍ਹ ਤੇ ਐਕੂਰੇਸੀ ਬਹੁਤ ਜ਼ਿਆਦਾ ਹੈ, ਠੀਕ ਹੈ ਨਾ ਜੀ, ਦੱਸ ਦਿੱਤਾ ਜਾਂਦਾ ਕਿ ਇੰਨੇ ਵਜੇ ਮੀਂਹ ਆਊਗਾ, ਇੰਨੇ ਵਜੇ ਆ ਹੋਏਗਾ, ਇੰਨੇ ਵਜੇ ਆ ਹੋਏਗਾ, ਪਰ ਭੁਚਾਲ ਬਾਰੇ ਇਸ ਤਰ੍ਹਾਂ ਦਾ ਕੋਈ ਵੀ ਸਿਸਟਮ ਹੈ ਨਹੀਂਗਾ ਜੀ।
ਜੀ। ਹੂੰ ਜੀ ਜੀ।